NRI ਬੱਚਿਆਂ ਦੀ ਬਜ਼ੁਰਗ ਮਾਂ ਦਾ ਪੰਜਾਬ 'ਚ ਕਤਲ।
ਨਿਰਭੈ ਸਿੰਘ ਸਨ of Hazur Singh ਦੇ ਘਰ ਕੋਈ ਅਣਪਛਾਤੇ ਬੰਦੇ ਆਏ ਔਰ ਉਹਨਾਂ ਨੇ ਲੁੱਟ ਖੋਹ ਦੀ ਨੀਤ ਨਾਲ ਅੰਦਰ ਆ ਕੇ ਨਿਰਭੈ ਸਿੰਘ ਦੀ ਪਤਨੀ ਹਰਬੰਸ ਕੌਰ ਜਿਹੜੀ ਹੈ, ਉਹਦਾ ਮਰਡਰ ਕਰ ਦਿੱਤਾ।
ਬਦਮਾਸ਼ਾਂ ਨੇ ਪਹਿਲਾਂ ਬਜ਼ੁਰਗ ਜੋੜੇ ਨੂੰ ਬਣਾਇਆ ਬੰਧਕ।
ਉਹਦੇ ਹੱਥ ਪੈਰ ਬੰਨ੍ਹ ਦਿੱਤੇ ਗਏ। ਹਜੂਰ ਸਿੰਘ ਦੇ ਹੱਥ, ਨਿਰਭੈ ਸਿੰਘ ਦੇ ਹੱਥ ਪੈਰ ਬੰਨ੍ਹ ਦਿੱਤੇ ਗਏ ਜੀ। ਜਿਹੜੀ ਉਹ ਮਾਤਾ ਹੈ ਜਿਹਦੀ ਡੈਥ ਹੋਈ ਹੈ, ਉਹਦੇ ਵੀ ਪੈਰ ਜਿਹੜੇ ਆ ਉਹ ਬੱਧੇ ਸੀ।
ਫਿਰ ਘਰ 'ਚ ਹੀ ਬਜ਼ੁਰਗ ਮਹਿਲਾ ਨੂੰ ਦਿੱਤੀ ਰੂਹ ਕੰਬਾਊ ਮੌਤ।
ਦੋਨੇ ਮੀਆਂ ਬੀਬੀ ਰਹਿ ਰਹੇ ਸੀਗੇ ਜੀ। ਜਿਹੜਾ ਨਿਰਭੈ ਸਿੰਘ ਸੀ, ਇਹਦੀ ਏਜ ਕਰੀਬ 82 ਸਾਲ ਹੈ। ਜਿਹੜੀ ਮਾਤਾ ਜਿਹਦਾ ਮਰਡਰ ਹੋਇਆ, ਇਹਦੀ ਏਜ ਕਰੀਬ 80 ਸਾਲ ਦੇ ਲਾਗੇ ਹੈ।
ਆਸਟ੍ਰੇਲੀਆ 'ਚ ਰਹਿੰਦੇ ਨੇ ਬਜ਼ੁਰਗ ਜੋੜੇ ਦੇ ਤਿੰਨ ਬੱਚੇ।
ਬੱਚੇ ਸੀ ਦੋ ਲੜਕੀਆਂ ਔਰ ਇੱਕ ਲੜਕਾ। ਉਹ ਸਾਰੇ ਬੱਚੇ ਜਿਹੜੇ ਆ NRI ਨੇ, ਆਸਟ੍ਰੇਲੀਆ ਰਹਿ ਰਹੇ।
ਜੀ ਹਾਂ, ਪੰਜਾਬ 'ਚ ਖੌਫਨਾਕ ਰੂਹ ਕੰਬਾ ਦੇਣ ਵਾਲੀ, ਲੂੰ ਕੰਡੇ ਖੜੇ ਕਰ ਦੇਣ ਵਾਲੀ ਵੱਡੀ ਕਤਲ ਦੀ ਵਾਰਦਾਤ ਹੋਈ ਹੈ। ਆਸਟ੍ਰੇਲੀਆ ਰਹਿੰਦੇ ਬੱਚਿਆਂ ਦੀ ਬਜ਼ੁਰਗ ਮਾਂ ਦਾ ਬੜੀ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਹੈ। ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਅੱਧੀ ਰਾਤ ਨੂੰ ਕੁਝ ਅਣਪਛਾਤੇ ਬਦਮਾਸ਼ ਘਰ 'ਚ ਦਾਖਲ ਹੋ ਗਏ ਸੀ, ਜਿਨ੍ਹਾਂ ਨੇ ਘਰ 'ਚ ਰਹਿੰਦੇ ਬਜ਼ੁਰਗ ਜੋੜੇ ਨੂੰ ਪਹਿਲਾਂ ਬੰਧਕ ਬਣਾ ਲਿਆ। ਉਹਨਾਂ ਦੇ ਰੱਸੀਆਂ ਨਾਲ ਹੱਥ ਪੈਰ ਬੰਨ੍ਹ ਲਏ। ਫਿਰ ਦੇਖਦੇ ਹੀ ਦੇਖਦੇ ਬਦਮਾਸ਼ਾਂ ਨੇ ਬਜ਼ੁਰਗ ਮਹਿਲਾ ਹਰਬੰਸ ਕੌਰ ਤੇ ਜਾਨਲੇਵਾ ਹਮਲਾ ਕਰ ਦਿੱਤਾ। ਉਸ ਨੂੰ ਪਤੀ ਦੀਆਂ ਅੱਖਾਂ ਸਾਹਮਣੇ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਕਾਤਲਾਂ ਵੱਲੋਂ ਘਰ ਦੀ ਫਰੋਲਾ ਫਰਾਲੀ ਵੀ ਕੀਤੀ ਗਈ ਹੈ। ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਲੁੱਟ ਵੀ ਮੁਲਜ਼ਮਾਂ ਵੱਲੋਂ ਕੀਤੀ ਗਈ ਹੈ। ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਜਾਣਕਾਰੀ ਮੁਤਾਬਕ ਇਸ ਮ੍ਰਿਤਕ ਮਹਿਲਾ ਦੇ ਤਿੰਨ ਬੱਚੇ ਨੇ, ਤਿੰਨੋਂ ਆਸਟ੍ਰੇਲੀਆ 'ਚ ਰਹਿੰਦੇ ਨੇ ਤੇ ਘਰ 'ਚ ਦੋਵੇਂ ਬਜ਼ੁਰਗ ਪਤੀ ਪਤਨੀ ਰਹਿੰਦੇ ਸੀ। ਇਹ ਖੌਫਨਾਕ ਵਾਰਦਾਤ ਫਾਜ਼ਿਲਕਾ ਦੇ ਪਿੰਡ ਵਨਵਾਲਾ ਹਨੂਬੰਤਾ ਤੋਂ ਸਾਹਮਣੇ ਆਈ ਹੈ, ਜਿੱਥੇ ਘਰ 'ਚ ਦਾਖਲ ਹੋ ਬਦਮਾਸ਼ਾਂ ਵੱਲੋਂ ਬਜ਼ੁਰਗ ਮਹਿਲਾ ਦਾ ਕਤਲ ਕੀਤਾ ਗਿਆ ਹੈ। ਕਤਲ ਦੀ ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ ਤੇ ਮੌਕੇ ਤੇ ਪਹੁੰਚੀ ਪੁਲਿਸ ਦਾ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਬੀਤੀ ਰਾਤ ਪਿੰਡ ਵਨਵਾਲਾ ਹਨਵੰਤਾ ਵਿਖੇ ਨਿਰਭੈ ਸਿੰਘ ਸਨ of Hazur Singh ਦੇ ਘਰ ਕੋਈ ਅਣਪਛਾਤੇ ਬੰਦੇ ਆਏ ਔਰ ਉਹਨਾਂ ਨੇ ਲੁੱਟ ਖੋਹ ਦੀ ਨੀਤ ਨਾਲ ਅੰਦਰ ਆ ਕੇ ਨਿਰਭੈ ਸਿੰਘ ਦੀ ਪਤਨੀ ਹਰਬੰਸ ਕੌਰ ਜਿਹੜੀ ਹੈ, ਉਹਦਾ ਮਰਡਰ ਕਰ ਦਿੱਤਾ। ਇਹ ਸੂਚਨਾ ਮਿਲਣ ਤੇ ਅਸੀਂ ਇੱਥੇ ਮੌਕੇ ਤੇ ਆਏ ਹਾਂ। ਹਰ ਤਰ੍ਹਾਂ ਦੇ ਐਂਗਲਾਂ ਤੋਂ ਤਫਤੀਸ਼ ਕੀਤੀ ਜਾ ਰਹੀ ਹੈ।
ਨਿਰਭੈ ਸਿੰਘ ਦੇ ਬਿਆਨ ਦੇ ਉੱਪਰ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ। ਨਿਰਭੈ ਸਿੰਘ ਦੇ ਕਹਿਣ ਮੁਤਾਬਕ ਤਿੰਨ ਬੰਦੇ ਉਹਨੇ ਦੇਖੇ ਅੰਦਰ ਆਏ ਤੇ ਹੱਥ ਪੈਰ ਬੰਨ੍ਹ ਦਿੱਤੇ ਗਏ। ਹਜੂਰ ਸਿੰਘ ਦੇ ਹੱਥ, ਨਿਰਭੈ ਸਿੰਘ ਦੇ ਹੱਥ ਪੈਰ ਬੰਨ੍ਹ ਦਿੱਤੇ ਗਏ।
ਜੀ।
ਜਿਹੜੀ ਉਹ ਮਾਤਾ ਹੈ ਜਿਹਦੀ ਡੈਥ ਹੋਈ ਆ, ਉਹਦੇ ਵੀ ਪੈਰ ਜਿਹੜੇ ਆ ਉਹ ਬੱਧੇ ਸੀ।
ਸਰ, ਕਤਲ ਕਿਹਦੇ ਨਾਲ ਕੀਤਾ ਗਿਆ ਜੀ?
ਕੁਛ ਨਹੀਂ ਕਹਿ ਸਕਦੇ ਜੀ, ਹਾਲੀ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਤੇਜ਼ਧਾਰ ਹਥਿਆਰ ਸੀਗਾ ਕੋਈ ਇਸਤੇਮਾਲ?
ਇਨਵੈਸਟੀਗੇਸ਼ਨ ਦਾ ਵਿਸ਼ਾ ਜੀ ਹਾਲੀ ਦੇਖ ਰਹੇ ਹਾਂ।
ਸਰ, ਕਿੱਥੇ ਸੱਟ ਕਿੱਥੇ ਲੱਗੀ ਹੋਈ ਸੀ ਮਾਤਾ ਦੇ ਜੀ?
ਉਹਦੇ ਦੋਨਾਂ ਕੰਨਾਂ ਦੇ ਵਿੱਚੋਂ ਬਲੀਡਿੰਗ ਹੋ ਰਹੀ ਹੈ, ਜ਼ਾਹਰਾ ਤੌਰ ਤੇ ਕੋਈ ਸੱਟ ਨਹੀਂ ਲੱਗ ਰਹੀ ਵੀ।
ਜੀ ਸਰ, ਕੋਈ ਚੋਰੀ ਵਗੈਰਾ ਵੀ ਹੋਈ ਹੈ?
ਲੁੱਟ ਖੋਹ ਹੋਈ ਹੈ ਜੀ ਕੋਈ?
ਉਹ ਪਰਿਵਾਰ ਹਾਲੀ ਚੈੱਕ ਕਰਕੇ, ਘਰ ਦੀ ਫਰੋਲਾ ਫਰਾਲੀ ਜ਼ਰੂਰ ਹੋਈ ਹੈ, ਬਾਕੀ ਸਮਾਨ ਦਾ ਚੈੱਕ ਕਰਕੇ ਉਹ ਬਾਅਦ ਚ ਦੱਸਣਗੇ ਵੀ ਕੀ ਕੀ ਸਮਾਨ ਗਿਆ, ਕੀ ਕੀ ਨਹੀਂ ਗਿਆ।
ਸਰ, ਘਰ ਦੇ ਵਿੱਚ ਬਸ ਇਹ ਦੋ ਲੋਕ ਹੀ ਸੀ ਜਾਂ ਕੋਈ ਹੋਰ?
ਦੋਨੇ ਮੀਆਂ ਬੀਬੀ ਰਹਿ ਰਹੇ ਸੀਗੇ।
ਜੀ।
ਜਿਹੜਾ ਨਿਰਭੈ ਸਿੰਘ ਸੀ, ਇਹਦੀ ਏਜ ਕਰੀਬ 82 ਸਾਲ ਹੈ ਤੇ ਜਿਹੜੀ ਮਾਤਾ ਜਿਹਦਾ ਮਰਡਰ ਹੋਇਆ, ਇਹਦੀ ਏਜ ਕਰੀਬ 80 ਸਾਲ ਦੇ ਲਾਗੇ ਹੈ।
ਜੀ।
ਇਹਨਾਂ ਦੇ ਤਿੰਨ ਬੱਚੇ ਸੀ, ਦੋ ਲੜਕੀਆਂ ਔਰ ਇੱਕ ਲੜਕਾ। ਉਹ ਸਾਰੇ ਬੱਚੇ ਜਿਹੜੇ ਆ NRI ਨੇ, ਆਸਟ੍ਰੇਲੀਆ ਰਹਿ ਰਹੇ। ਰਾਤ ਐਗਜ਼ੈਕਟ ਇਹਨਾਂ ਨੂੰ ਪਤਾ ਨਹੀਂ, ਕੋਈ 12 ਤੋਂ 2 ਵਜੇ ਦੇ ਵਿਚਾਲੇ ਦੀ ਹੈ।
ਕੋਈ ਇਹ ਦੱਸ ਪਾਏ ਨਹੀਂ ਕਿੰਨੇ ਘੰਟੇ ਇੱਥੇ ਰਹੇ ਨੇ ਅੰਦਰ ਕਿ?
ਨਹੀਂ, ਕੋਈ ਨਹੀਂ। ਉਹਨਾਂ ਨੂੰ ਐਕਚੁਅਲੀ ਜਿਹੜਾ ਉਹ ਨਿਰਭੈ ਸਿੰਘ ਆ, ਉਹਦੀ ਡਰਿੰਕ ਕੀਤੀ ਸੀਗੀ ਤੇ ਕੁਝ ਉਹ ਘਬਰਾਇਆ ਵੀ ਹੈ।
ਕਤਲ ਦੀ ਇਸ ਵਾਰਦਾਤ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਵਾਰਦਾਤ ਬਾਰੇ ਸੁਣ ਹਰ ਕੋਈ ਦਹਿਲ ਉੱਠਿਆ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਪੁਲਿਸ ਜਾਂਚ ਤੋਂ ਬਾਅਦ ਹੋਰ ਕੀ ਖੁਲਾਸੇ ਹੁੰਦੇ ਨੇ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।